ਸੁੰਨੇ ਸੁੰਨੇ ਰਾਹਾਂ ਦੇ ਵਿੱਚ ਕੋਈ ਕੋਈ ਪੈੜ ਹੈ, ਦਿਲ ਹੀ ਉਦਾਸ ਹੈ, ਬਾਕੀ ਸਭ ਖੈਰ ਹੈ। ਉਨਾਸੀ ਸਾਲਾ Surjit Patar ਜਿਹੜੇ ਅੱਜ ਰੁਖਸਤ ਹੋ ਚੁੱਕੇ ਨੇ, ਉਹਨਾਂ ਦੀ ਰੁਖਸਤੀ ਤੇ ਉਹਨਾਂ ਦੇ ਉਹਨਾਂ ਦੋਸਤਾਂ ਮਿੱਤਰਾਂ ਨਾਲ ਅਸੀਂ ਖਾਸ ਗੱਲਬਾਤ ਕਰ ਰਹੇ ਹਾਂ ਜਿਨ੍ਹਾਂ ਨੇ ਰੁਖਸਤ ਹੋਣ ਤੋਂ ਕੁਝ ਘੰਟੇ ਪਹਿਲਾਂ ਪਾਤਰ ਸਾਹਿਬ ਦੇ ਨਾਲ ਉਹ ਸਮਾਂ ਬਿਤਾਇਆ। ਆਖਰਕਾਰ ਇਹ ਬਹੁਤ ਵੱਡਾ ਘਾਟਾ ਪੰਜਾਬ ਦੇ ਲਈ ਹੈ, ਲੇਖਕ ਸੰਘ ਦੇ ਲਈ ਹੈ। ਪ੍ਰਗਤੀ ਲੇਖਕ ਸੰਘ ਦੇ ਜਨਰਲ ਸੈਕਟਰੀ ਸਿਰਸਾ ਸਾਹਿਬ ਸਾਡੇ ਨਾਲ ਨੇ। ਸੁਖਦੇਵ ਜੀ, ਬੜੇ ਭਰੇ ਮਨ ਨਾਲ ਆਪਾਂ ਨੂੰ ਅੱਜ ਇੰਟਰਵਿਊ ਕਰਨੀ ਪੈ ਰਹੀ ਹੈ।
ਜੀ। ਜੀ ਜੀ ਜੀ।
ਤਾਂ ਰੁਖਸਤ ਹੋ ਚੁੱਕੇ ਨੇ ਪਾਤਰ ਸਾਹਿਬ। ਸਭ ਤੋਂ ਪਹਿਲਾਂ ਮੈਂ ਇਸ ਦੁੱਖ ਦੀ ਘੜੀ 'ਚ ਦੋ ਲਫ਼ਜ਼ ਤੁਹਾਡੇ ਜ਼ੁਬਾਨ ਤੋਂ ਸੁਣਨਾ ਚਾਹਾਂਗਾ।
ਜੀ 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 ਦੇਖੋ, ਕੱਲ ਬਰਨਾਲਾ ਦੇ ਵਿੱਚ ਇੱਕ ਸਮਾਗਮ ਸੀ ਜਿੱਥੇ ਪਾਤਰ ਸਾਹਿਬ ਨੇ ਵੀ ਜਾਣਾ ਸੀ, ਡਾਕਟਰ ਸਾਹਿਬ ਨੇ ਜਾਣਾ ਸੀ ਤੇ ਮੈਂ ਵੀ ਜਾਣਾ ਸੀ। ਸਿਹਤ ਦੀ ਵਜ੍ਹਾ ਕਰਕੇ ਮੈਂ ਉੱਥੇ ਜਾ ਨਹੀਂ ਸਕਿਆ। ਅੱਜ ਸਵੇਰੇ ਜਦੋਂ ਸੱਤ ਕੁ ਵਜੇ ਦੇ ਆਸ-ਪਾਸ ਡਾਕਟਰ ਸਰਬਜੀਤ ਦਾ ਫੋਨ ਆਇਆ ਤੇ ਉਹਨਾਂ ਨੇ ਮੈਨੂੰ ਇੱਕ ਖਬਰ ਦੱਸੀ ਤੇ ਮੈਂ ਕੁਝ ਸਮੇਂ ਲਈ ਬਿਲਕੁਲ ਖਾਮੋਸ਼ ਹੋ ਗਿਆ, ਸੁੰਨ ਹੋ ਗਿਆ।
ਜੀ,
ਮੈਂ ਸੋਚ ਵੀ ਨਹੀਂ ਸੀ ਸਕਦਾ, ਕਿਉਂਕਿ ਡੇਢ ਕੁ ਮਹੀਨਾ ਪਹਿਲਾਂ ਪਾਤਰ ਸਾਹਿਬ ਜਿੱਥੇ ਆਪਾਂ ਬੈਠੇ ਇੱਥੇ ਹੀ ਬੈਠੇ ਸੀਗੇ। ਹਰਦੇਵ ਵਿਰਕ ਸਾਡੇ ਦੋਹਾਂ ਦੇ ਸਾਂਝੇ ਮਿੱਤਰ ਨੇ, ਉਹ ਕੈਨੇਡਾ ਤੋਂ ਆਏ ਵੇ ਸੀ ਤੇ ਉਹਨਾਂ ਦੇ ਨਾਲ ਪਾਤਰ ਸਾਹਿਬ ਆਏ। ਬਹੁਤ ਗੱਲਾਂ ਹੋਈਆਂ। ਖਾਸ ਤੌਰ ਤੇ ਪਾਤਰ ਸਾਹਿਬ ਨੂੰ ਪੁੱਛਣ ਲੱਗੇ ਵੀ ਉਹ ਸਮਾਂ ਕਿੰਨਾ ਵਧੀਆ ਸੀ ਜਦੋਂ ਮੈਨੂੰ ਕੋਈ ਸ਼ੇਅਰ ਮੇਰਾ ਭੁੱਲ ਜਾਂਦਾ ਸੀ ਤੇ ਮੈਂ ਫੋਨ ਕਰਕੇ ਤੈਨੂੰ ਪੁੱਛਦਾ ਹੁੰਦਾ ਸੀ, ਜਾਂ ਜੇ ਕਿਤੇ ਮੀਟਿੰਗ 'ਚ ਮੈਂ ਪਾਤਰ ਸਾਹਿਬ ਨੂੰ ਕੋਈ ਸ਼ੇਅਰ ਭੁੱਲ ਜਾਣਾ ਤੇ ਮੈਂ ਬੋਲ ਦੇਣਾ। ਪਰ ਇੱਕ ਉਹ ਸਮਾਂ ਸੀ ਜਦੋਂ ਅਸੀਂ ਪਾਤਰ ਸਾਹਿਬ ਦੀਆਂ ਗਜ਼ਲਾਂ ਜਿੱਥੇ ਵੀ ਛਪਦੀਆਂ ਸੀ ਉਹ ਜ਼ੁਬਾਨੀ ਯਾਦ ਕਰ ਲੈਂਦੇ ਸੀ, ਕਿਉਂਕਿ ਪਾਤਰ ਸਾਹਿਬ ਦੀ ਕਿਤਾਬ ਤਾਂ ਬਹੁਤ ਲੇਟ ਛਪੀ। ਉਹਨਾਂ ਦੀ ਪਹਿਲੀ ਕਿਤਾਬ ਤਾਂ ਉੱਨੀ ਸੌ ਉਨਾਸੀ ਦੇ ਵਿੱਚ ਛਾਪੀ ਉਹਨਾਂ ਨੇ, ਪਰ ਬਹੱਤਰ ਤਿਹੱਤਰ ਤੋਂ ਅਸੀਂ ਪਾਤਰ ਸਾਹਿਬ ਨੂੰ ਪੜ੍ਹਨਾ ਸ਼ੁਰੂ ਕੀਤਾ। ਸੋ ਪਾਤਰ ਸਾਹਿਬ ਦੇ ਜਾਣ ਨਾਲ ਪੰਜਾਬੀ ਸਾਹਿਤ ਨੂੰ, ਪੰਜਾਬੀ ਸ਼ਬਦ ਸੱਭਿਆਚਾਰ ਨੂੰ ਤੇ ਪੰਜਾਬੀ ਭਾਸ਼ਾ ਨੂੰ ਬਹੁਤ ਵੱਡਾ ਘਾਟਾ ਪਿਆ। ਭਾਸ਼ਾ ਮੈਂ ਇਸ ਕਰਕੇ ਕਹਿ ਰਿਹਾ ਕਿ ਪਿਛਲੇ ਸਮੇਂ 'ਚ ਪਾਤਰ ਨੇ ਜਿੱਥੇ ਪੰਜਾਬ ਦੇ ਫਿਕਰ ਬਾਰੇ ਬਹੁਤ ਸਾਰੀ ਕਵਿਤਾ ਲਿਖੀ, ਉੱਥੇ ਪੰਜਾਬੀ ਭਾਸ਼ਾ ਦੇ ਫਿਕਰ ਬਾਰੇ ਵੀ ਉਹਨੇ ਬਹੁਤ ਵਧੀਆ ਕਵਿਤਾਵਾਂ ਲਿਖੀਆਂ।
ਜੀ,
ਖਾਸ ਤੌਰ ਤੇ ਜਦੋਂ ਉਹ ਆਇਆ ਨੰਦ ਕਿਸ਼ੋਰ ਨਾਂ ਦੀ ਕਵਿਤਾ ਲਿਖਦਾ ਆ, ਜਾਂ ਜਦੋਂ ਉਹ ਮਰ ਰਹੀ ਹੈ ਮੇਰੀ ਭਾਸ਼ਾ ਇਹ ਕਵਿਤਾ ਲਿਖਦਾ ਆ।
ਜੀ,
ਤੇ ਇਸ ਕਰਕੇ ਮੈਨੂੰ ਲੱਗਦਾ ਕਿ ਪਾਤਰ ਸਾਡੇ ਦੌਰ ਦਾ ਬਹੁਤ ਚਿੰਤਨਸ਼ੀਲ ਕਵੀ ਸੀ। ਪਿਛਲੇ ਵੀਹਾਂ ਪੱਚੀਆਂ ਸਾਲਾਂ ਤੋਂ ਅਸੀਂ ਲਗਾਤਾਰ ਦੇਖ ਰਹੇ ਹਾਂ ਕਿ ਪੰਜਾਬ ਦੀ ਕੋਈ ਐਸੀ ਘਟਨਾ ਨਹੀਂ ਜਿਹਦੇ ਬਾਰੇ ਪਾਤਰ ਸਾਹਿਬ ਨੇ ਆਪਣੀ ਫਿਕਰਮੰਦੀ ਜ਼ਾਹਰ ਨਹੀਂ ਕੀਤੀ। ਜੇ ਹੋਰ ਵੀ ਥੋੜ੍ਹਾ ਜਿਹਾ ਪਿੱਛੇ ਜਾਈਏ, ਹਰੀ ਕ੍ਰਾਂਤੀ ਤੋਂ ਤੁਰੰਤ ਬਾਅਦ ਜਦੋਂ ਪੰਜਾਬ ਦੇ ਮਸਲੇ ਖੜ੍ਹੇ ਹੋਣੇ ਸ਼ੁਰੂ ਹੁੰਦੇ ਆ, ਖਾਸ ਤੌਰ ਤੇ ਨਕਸਲ ਵਾਲੀ ਲਹਿਰ ਜਦੋਂ ਬਹੁਤ ਸਿਖਰ ਤੇ ਜਾਂਦੀ ਆ, ਤੇ ਉਸ ਵੇਲੇ ਜਿਹੜੀ ਪਾਤਰ ਸਾਹਿਬ ਦੀ ਗਜ਼ਲ ਸੀ ਬਹੁਤ ਪਾਪੂਲਰ ਹੋਈ ਸੀ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਮੈਨੂੰ ਲੱਗਦਾ ਕਿ ਇਹ ਗਜ਼ਲ ਇਸ ਕਰਕੇ ਕਲਾਸਿਕ ਬਣ ਚੁੱਕੀ ਆ ਕਿ ਇਹ ਗਜ਼ਲ ਅੱਜ ਵੀ ਸਾਡੇ ਉਸ ਦਰਦ ਨੂੰ ਬਿਆਨ ਕਰ ਰਹੀ ਆ ਕਿ ਪੰਜਾਬ ਦਾ ਜਿਹੜਾ ਅਵਚੇਤਨ ਆ, ਜਿਹਦੇ 'ਚ ਆਜ਼ਾਦੀ ਪਈ ਆ, ਜਿਹਦੇ 'ਚ ਮੁਹੱਬਤ ਪਈ ਆ, ਜਦੋਂ ਪੰਜਾਬੀ ਬੰਦੇ ਨੂੰ ਹਾਲਾਤ ਖਾਮੋਸ਼ ਕਰ ਦਿੰਦੇ ਨੇ ਜਾਂ ਸੱਤਾ ਦਾ ਦਮਨ ਪੰਜਾਬੀ ਬੰਦੇ ਨੂੰ ਖਾਮੋਸ਼ ਰਹਿਣ ਲਈ ਮਜਬੂਰ ਕਰ ਦਿੰਦਾ ਆ, ਚਾਹੇ ਉਹ ਖਾੜਕੂਵਾਦ ਦਾ ਦੌਰ ਦਾ ਸਮਾਂ ਹੋਵੇ, ਚਾਹੇ ਉਹ ਪੁਲਿਸ ਦਾ ਦਮਨ ਦਾ ਦੌਰ ਹੋਵੇ, ਜਾਂ ਉਹ ਅੱਜ ਦਾ ਦਮਨ ਦਾ ਦੌਰ ਹੋਵੇ, ਤਾਂ ਪਾਤਰ ਸਾਹਿਬ ਸਾਨੂੰ ਇਸ ਕਰਕੇ ਯਾਦ ਆਉਂਦੇ ਆ ਕਿ ਪਾਤਰ ਸਾਹਿਬ ਨੇ ਪੰਜਾਬ ਦੇ ਜਿਹੜਾ ਅਵਚੇਤਨ ਦਾ ਦਰਦ ਸੀ ਉਹਨੂੰ ਗਾਇਆ।
ਜੀ।
ਜਿਹੜੀਆਂ ਸਤਰਾਂ ਤੁਸੀਂ ਬੋਲ ਰਹੇ ਸੀ, ਉਹਦੇ ਚ ਪਾਤਰ ਸਾਹਿਬ ਉਸ ਸਮੇਂ ਨੂੰ ਬਿਆਨ ਕਰ ਰਹੇ ਆ ਜਦੋਂ ਪਾਤਰ ਸਾਹਿਬ ਅਜੇ ਬੱਚੇ ਨੇ, ਪਿਤਾ ਪ੍ਰਦੇਸ਼ ਜਾਣ ਲੱਗੇ ਨੇ, ਤੇ ਪਾਤਰ ਸਾਹਿਬ ਨੂੰ ਆਪਣੀਆਂ ਮਾਂ ਦੀਆਂ ਅੱਖਾਂ ਦੀ ਉਦਾਸੀ ਯਾਦ ਆਉਂਦੀ ਆ।
ਜੀ,
ਜਿਹਦੇ ਪਾਤਰ ਸਾਹਿਬ ਕਹਿੰਦੇ ਨਾ ਕਿ ਦਿਲ ਹੀ ਉਦਾਸ ਹੈ ਜੀ, ਬਾਕੀ ਸਭ ਖੈਰ ਹੈ।
ਖੈਰ ਹੈ, ਹਾਂ।
ਜਿਹੜੀ ਪੰਜਾਬ ਦੀ ਉਦਾਸੀ ਆ, ਉਹ ਚਾਹੇ ਪਰਿਵਾਰ ਦੀ ਉਦਾਸੀ ਹੋਵੇ, ਚਾਹੇ Surjit Patar ਦੇ ਆਪਣੇ ਪਰਿਵਾਰ ਦੀ ਉਦਾਸੀ ਹੋਵੇ, ਜਦੋਂ ਜਵਾਨ ਭੈਣਾਂ ਨੇ, ਬੱਚੇ ਅਜੇ ਬਾਕੀ ਛੋਟੇ ਨੇ ਤੇ ਪਿਤਾ ਪ੍ਰਦੇਸ਼ ਜਾ ਰਿਹਾ, ਤਾਂ ਉਸ ਵੇਲੇ ਮੈਨੂੰ ਲੱਗਦਾ ਕਿ ਪਾਤਰ ਜੀ ਨੂੰ ਕਹਿ ਰਹੇ ਨਾ ਕਿ ਮੇਰੀ ਮਾਂ ਦੀਆਂ ਅੱਖਾਂ ਵਿੱਚ ਗਹਿਰ ਆ, ਉਹ ਕੇਵਲ Surjit Patar ਦੀ ਆਪਣੀ ਮਾਤਾ ਦੀਆਂ ਅੱਖਾਂ ਦੀ ਗਹਿਰ ਨਹੀਂ ਹੈ, ਉਹ ਪੰਜਾਬ ਦੀਆਂ ਉਹਨਾਂ ਸਾਰੀਆਂ ਮਾਵਾਂ ਦੀਆਂ ਅੱਖਾਂ ਦਾ ਦਰਦ ਆ ਜਿਨ੍ਹਾਂ ਨੂੰ ਰੁਜ਼ਗਾਰ ਦੀ ਖਾਤਰ ਆਪਣੇ ਪਤੀਆਂ ਤੋਂ, ਆਪਣੇ ਪਰਿਵਾਰ ਤੋਂ ਵਿਛੜਨਾ ਪੈਂਦਾ ਸੀ।
ਜੀ।
ਸੋ ਪਾਤਰ ਉਸ ਵੇਲੇ ਇਹ ਲਿਖ ਲਿਖ ਰਿਹਾ ਲਿਖ ਰਿਹਾ ਔਰ ਅੱਗੇ ਜਾ ਕੇ ਅਸੀਂ ਦੇਖਦੇ ਹਾਂ ਕਿ ਕੋਈ ਐਸਾ ਛਿਣ ਨਹੀਂ ਹੈ ਜਦੋਂ ਪੰਜਾਬ ਦੇ ਮੁੰਡੇ ਮਾਰੇ ਜਾ ਰਹੇ ਨੇ, ਚਾਹੇ ਉਹ ਖਾੜਕੂ ਮਾਰ ਰਹੇ ਨੇ, ਚਾਹੇ ਪੁਲਿਸ ਮਾਰ ਰਹੀ ਆ, ਉਦੋਂ ਵੀ ਪਾਤਰ ਸਾਹਿਬ ਹੀ ਲਿਖ ਰਹੇ ਨੇ ਕਿ ਮੈਨੂੰ ਉਹ ਮਾਵਾਂ ਯਾਦ ਆ ਰਹੀਆਂ ਨੇ ਜਿਹੜੀਆਂ ਜਾਗ ਰਹੀਆਂ ਨੇ ਤੇ ਪੁੱਤਰਾਂ ਦੇ ਕੋਲੇ, ਸੁੱਤੇ ਪਏ ਪੁੱਤਰਾਂ ਕੋਲੇ ਮਾਵਾਂ ਜਾਗ ਰਹੀਆਂ ਨੇ। ਜਦੋਂ ਬੱਚੇ ਪੰਜਾਬ ਦੇ ਸੌਂਦੇ ਵੀ ਸੀ ਤੇ ਮਾਵਾਂ ਫਿਕਰ 'ਚ ਜਾਗਦੀਆਂ ਸੀ। ਸੋ ਬਾਰ-ਬਾਰ ਪੰਜਾਬ ਦਾ ਜਿਹੜਾ ਉਹ ਬੇਪਨਾਹ ਦਰਦ ਹੈ, ਜਿਹੜਾ ਪੰਜਾਬ ਨੇ ਸਦੀਆਂ ਤੋਂ ਝੱਲਿਆ, ਜਿਹੜਾ ਪੰਜਾਬ ਦੇ ਚੇਤਨ ਵਿੱਚ ਦਰਜ ਕਰ ਦਿੱਤਾ ਗਿਆ ਹਾਕਮਾਂ ਵੱਲੋਂ।
ਜੀ।
ਇਸੇ ਕਰਕੇ ਪਾਤਰ ਨੇ ਉਸ ਗਜ਼ਲ 'ਚ ਇਹ ਗੱਲ ਕਹੀ ਸੀ ਕਿ ਕੀ ਇਹ ਇਨਸਾਫ ਹਉਮੈ ਦੇ ਪੁੱਤ ਕਰਨਗੇ, ਕੀ ਇਹ ਖਾਮੋਸ਼ ਪੱਥਰ ਦੇ ਬੁੱਤ ਕਰਨਗੇ, ਜੋ ਸਲੀਬਾਂ ਤੇ ਟੰਗੇ ਨੇ ਲੱਥਣੇ ਨਹੀਂ, ਰਾਜ ਬਦਲਣਗੇ ਸੂਰਜ ਚੜ੍ਹਨ ਲਹਿਣਗੇ। ਰਾਜ ਵੀ ਬਦਲੇ ਆ, ਦਿਨ ਚੜ੍ਹੇ ਆ ਲੱਥੇ ਆ, ਪਰ ਪੰਜਾਬ ਦੀ ਹਾਲਾਤ, ਪੰਜਾਬ ਦੇ ਹਾਲਾਤ ਨਹੀਂ ਬਦਲੇ। ਪੰਜਾਬ ਦੇ ਉਹਨਾਂ ਹਾਲਾਤਾਂ ਨੂੰ ਹੀ ਪਾਤਰ ਦੀ ਕਵਿਤਾ ਪਕੜਦੀ ਰਹੀ ਆ, ਬਿਆਨ ਦੀ ਰਹੀ ਆ।
ਜੀ।
ਇਸੇ ਕਰਕੇ ਮੈਂ ਕਹਿ ਰਿਹਾ ਕਿ ਅੱਜ ਪੰਜਾਬ ਜਿਹੜਾ ਹੈਗਾ, ਪੰਜਾਬ ਦੇ ਦਰਦ ਨੂੰ ਜੇ ਕਿਸੇ ਨੇ ਸਮਝਿਆ ਜਾਂ ਗਾਇਆ, ਜਾਂ ਪੰਜਾਬ ਦੇ ਦਰਦ ਨੂੰ ਜੇ ਕਿਸੇ ਨੇ ਸ਼ਬਦਾਂ ਦੀ ਝੋਲੀ 'ਚ ਪਾਇਆ ਆ, ਉਹ ਸਾਡੇ Surjit Patar ਨੇ।
ਬਿਲਕੁਲ। ਇਹਨਾਂ ਗਜ਼ਲਾਂ ਨੂੰ, ਇਹਨਾਂ ਲਿਖਤਾਂ ਦੇ ਜ਼ਰੀਏ ਪੰਜਾਬ ਦੇ ਦਰਦ ਨੂੰ ਪਾਤਰ ਸਾਹਿਬ ਬਿਆਨ ਕਰਦੇ ਰਹੇ ਹੈ।
ਜੀ ਜੀ
ਤਾਂ ਇਸ ਮੌਕੇ ਤੇ ਇੱਕ ਦੋਸਤ ਦਾ ਤੁਰ ਜਾਣਾ ਤੁਹਾਡੇ ਦਿਲ ਦੇ ਲਈ ਬਹੁਤ ਵੱਡਾ ਜਿਹੜਾ ਇਹ ਝੋਰਾ ਮੰਨੀਏ, ਇੱਕ ਦੁੱਖ ਮੰਨੀਏ, ਤਾਂ ਇਸ ਦੁੱਖ ਨੂੰ ਲੇਖਕ ਸੰਘ ਦਾ ਕਿਸ ਤਰੀਕੇ ਨਾਲ ਇਸ ਪੂਰੇ ਦੁੱਖ ਨੂੰ ਲੈ ਰਿਹਾ, ਕਿਉਂਕਿ ਪਾਤਰ ਸਾਹਿਬ ਇੱਕ ਯੁੱਗ ਦਾ ਅੰਤ ਮੰਨੇ ਗਏ ਹੈ।
ਜੀ ਬਿਲਕੁਲ ਬਿਲਕੁਲ ਜੀ। ਦੇਖੋ ਦੇਖੋ ਪਾਤਰ ਸਾਹਿਬ ਸਾਤੋਂ ਸਰੀਰਕ ਤੌਰ ਤੇ ਵਿਛੜ ਗਏ ਆ, ਪਰ ਮੈਂ ਇਹ ਮਹਿਸੂਸ ਕਰਦਾ ਕਿ ਸ਼ਾਇਰ ਜਿਹੜੇ ਆ ਉਹ ਇਸ ਤਰ੍ਹਾਂ ਗੈਰ ਹਾਜ਼ਰ ਨਹੀਂ ਹੁੰਦੇ ਹੁੰਦੇ ਇਤਿਹਾਸ ਵਿੱਚੋਂ।
ਹੂੰ ਜੀ ਜੀ।
ਪਾਤਰ ਸਾਹਿਬ ਦੀ ਆਪਣੀ ਹੀ ਇੱਕ ਨਜ਼ਮ ਦੇ ਬੋਲ ਨੇ ਕਿ ਜਦੋਂ ਤੱਕ ਲਫ਼ਜ਼ ਜਿਉਂਦੇ ਨੇ ਸੁਖਨਵਰ ਮਰ ਕੇ ਵੀ, ਸੁਖਨਵਰ ਜਿਉਣ ਮਰ ਕੇ ਵੀ, ਜਦੋਂ ਤੱਕ ਲਫ਼ਜ਼ ਜੀਂਦੇ ਨੇ, ਸੁਖਨਵਰ ਜਿਉਣ ਮਰ ਕੇ ਵੀ ਉਹ ਕੇਵਲ ਜਿਸਮ ਹੁੰਦੇ ਨੇ ਜੋ ਸਿਵਿਆਂ 'ਚ ਸੁਆਹ ਹੁੰਦੇ। ਬਹੁਤ ਦੇਰ ਪਹਿਲਾਂ ਮੈਨੂੰ ਯਾਦ ਆ ਕਿ ਜਦੋਂ ਅਜੇ ਪੰਜਾਬ ਦੇ ਵਿੱਚ ਬਹੁਤ ਤੱਤੇ ਨੌਜਵਾਨ ਕੁਛ ਜਿਹੜੇ ਨਕਸਲਾਈਟ ਮੂਵਮੈਂਟ ਸ਼ਾਮਲ ਹੋਏ ਸੀ, ਉਸ ਵੇਲੇ ਵੀ ਮੌਤ ਪੰਜਾਬ ਦੇ ਬੂਹੇ ਤੇ ਦਸਤਕ ਦਿੰਦੀ ਰਹੀ।
ਜੀ
ਉਸ ਵੇਲੇ ਵੀ ਪਾਤਰ ਸਾਹਿਬ ਨੇ ਇੱਕ ਸ਼ੇਰ ਕਿਹਾ ਸੀਗਾ ਕਿ ਰਾਤ ਕਾਲੀ ਚ ਸਿਵਾ ਸੁਰਖ ਬਲੇਗਾ ਮੇਰਾ, ਮੈਂ ਤਾਂ ਮਰ ਕੇ ਵੀ ਹਨੇਰੀਆਂ ਰਾਤਾਂ ਨੂੰ ਰੁਸ਼ਨਾਵਾਂਗਾ। ਜਾਂ ਜਦੋਂ ਪਾਤਰ ਸਾਹਿਬ ਇਹ ਕਹਿੰਦੇ ਨੇ ਕਿ ਮੇਰੇ ਸੀਨੇ ਵਿੱਚ ਹੀ ਹੈ ਮੇਰੀ ਸੂਲੀ, ਮੈਂ ਵੀ ਆਪਣੀ ਕਿਸਮ ਦਾ ਮਨਸੂਰ ਹਾਂ। ਪਾਤਰ ਸਾਹਿਬ ਆਪਣੀ ਕਿਸਮ ਦਾ ਮਨਸੂਰ ਸੀ, ਜਿਹੜੇ ਪੰਜਾਬ ਦੇ ਹਰ ਦਰਦ ਨੂੰ ਝੇਲਦੇ ਰਹੇ। ਚਾਹੇ ਉਹ ਉਹ ਸਮਾਂ ਸੀ ਜਦੋਂ ਪਾਤਰ ਨੇ ਧੁਖਦਾ ਜੰਗਲ ਨਾਂ ਦੀ ਕਵਿਤਾ ਲਿਖੀ।
ਜੀ।
ਜਦੋਂ ਸਾਡੀ ਸੈਂਟਰ ਸਰਕਾਰ ਸਾਡੀ ਗੱਲ ਸੁਣਨ ਨੂੰ ਤਿਆਰ ਸੀ, ਉਦੋਂ ਪਾਤਰ ਸਾਹਿਬ ਨੇ ਸੈਂਟਰ ਦੇ ਨੇਤਾਵਾਂ ਨੂੰ ਆਗਾਹ ਕੀਤਾ ਸੀ ਕਿ ਇਹ ਜੋ ਜੰਗਲ ਬਲਦਾ, ਇਹ ਜੋ ਜੰਗਲ ਧੁਖਦਾ ਬਲ ਵੀ ਸਕਦਾ ਹੈ, ਬਲਦਾ ਬਲਦਾ ਮਹਿਲਾਂ ਵੱਲ ਨੂੰ ਚੱਲ ਵੀ ਸਕਦਾ ਹੈ।
ਸਰ ਸਾਹਿਬ, ਆਖਰੀ ਜਿਹੜਾ ਕਮੈਂਟ ਮੈਂ ਲੈਣਾ ਚਾਹੂੰਗਾ, ਦੇਖੋ ਬਹੁਤ ਗੱਲਾਂ ਤੁਹਾਡੇ ਨਾਲ ਪਾਤਰ ਸਾਹਿਬ ਦੀਆਂ ਹੁੰਦੀਆਂ ਸੀ, ਕੋਈ ਉਹਨਾਂ ਦੇ ਦਿਲ ਤੇ ਕੋਈ ਅਜਿਹਾ ਬੋਝ ਤਾਂ ਨਹੀਂ ਸੀ ਵੀ ਯਾਰ ਆਹ ਚੀਜ਼ ਰਹਿ ਗਈ ਪੰਜਾਬ ਦਾ, ਅਸੀਂ ਨਸ਼ਰ ਕਰਨਾ ਸੀ, ਆਪਣੇ ਲਿਖਤ ਦੇ ਵਿੱਚ ਲੈ ਕੇ ਆਉਣਾ ਸੀ, ਕੋਈ ਅਜਿਹੀ ਚੀਜ਼ ਹੈ?
ਜੀ। ਹਾਂ, ਪੰਜਾਬ ਦੀ ਬਾਰੇ ਜਿਹੜੀ ਪਾਤਰ ਸਾਹਿਬ ਅਕਸਰ ਗੱਲ ਕਰ ਹੁੰਦੇ ਸੀ, ਪੰਜਾਬ ਨੂੰ ਜਿਹੜਾ ਸਭ ਤੋਂ ਵੱਡਾ ਪਾਤਰ ਸਾਹਿਬ ਨੂੰ ਜਿਹੜਾ ਸਭ ਤੋਂ ਵੱਡਾ ਫਿਕਰ ਸੀ ਉਹ ਪੰਜਾਬੀਆਂ ਦੇ ਪ੍ਰਵਾਸ ਦਾ ਸੀ।
ਜੀ
ਜਦੋਂ ਇਹ ਕਹਿ ਰਹੇ ਸੀ ਨਾ ਕਿ ਹੁਣ ਤਾਂ ਵਿਰਕ ਵੀ ਇੱਥੋਂ ਇਹ ਸੋਚ ਰਹੇ ਨੇ ਕਿ ਇੱਥੋਂ ਜਾਣ ਦਾ ਸੋਚ ਰਹੇ ਨੇ।
ਜੀ।
ਪੰਜਾਬ ਦੇ ਪ੍ਰਵਾਸ ਦਾ ਜਾਂ ਪੰਜਾਬੀ ਬੰਦੇ ਦੇ ਉਪਭੋਗੀ ਸੱਭਿਆਚਾਰ ਦਾ ਅੰਗ ਬਣ ਜਾਣ ਦਾ ਉਹਨਾਂ ਦੇ ਮਨ ਤੇ ਮੈਂ ਵੇਖਿਆ ਬਹੁਤ ਭਾਰ ਹੁੰਦਾ ਸੀ।
ਜੀ
ਇਸੇ ਕਰਕੇ ਤੁਸੀਂ ਦੇਖੋ ਕਿ ਉਹਨਾਂ ਦੀ ਉਹਨਾਂ ਦੀ ਸ਼ਾਇਰੀ ਦੇ ਵਿੱਚ ਬਾਰ-ਬਾਰ ਨਦੀ ਦਾ ਜ਼ਿਕਰ ਆਏਗਾ, ਮੁਸਾਫਰ ਦਾ ਜ਼ਿਕਰ ਆਏਗਾ, ਬੰਜਲੀ ਦਾ ਜ਼ਿਕਰ ਆਏਗਾ, ਹੂਕ ਦਾ ਜ਼ਿਕਰ ਆਏਗਾ, ਕੋਇਲ ਦਾ ਆਏਗਾ। ਬਲ ਜਦੋਂ ਪਾਤਰ ਸਾਹਿਬ ਅਸੀਂ ਕਹਿੰਦੇ ਨੇ ਵੀ ਜਦੋਂ ਪਾਤਰ ਸਾਹਿਬ ਇਹ ਕਹਿੰਦੇ ਨੇ ਕਿ ਜਦੋਂ ਬਹੁਤ ਵੱਡਾ ਦੁੱਖ ਹੋਵੇ ਤੇ ਉਦੋਂ ਖਾਮੋਸ਼ ਹੋ ਜਾਂਦਾ ਬੰਦਾ।
ਜੀ ਬਿਲਕੁਲ।
ਪਾਤਰ ਸਾਹਿਬ ਵੀ ਜਦੋਂ ਪੰਜਾਬ ਦਾ ਉਜਾੜਾ ਦੇਖਦੇ ਸੀ, ਉਹ ਕਈ ਵਾਰੀ ਖਾਮੋਸ਼ ਹੋ ਜਾਂਦੇ ਸੀ। ਉਹ ਬੋਲਦੇ ਬੋਲਦੇ ਮੈਂ ਦੇਖਿਆ ਉਹ ਗੱਲ ਕਰਦੇ ਕਰਦੇ ਕਈ ਵਾਰੀ ਚੁੱਪ ਹੋ ਜਾਂਦੇ ਹੁੰਦੇ ਸੀ, ਕਿਉਂਕਿ ਉਹ ਕਹਿੰਦੇ ਸੀ ਵੀ ਜਦੋਂ ਇੰਨੀ ਚੁੱਪ ਹੋਵੇ ਤਾਂ ਫਿਰ ਵਿਰਖ ਜਿਹੜਾ ਹੈਗਾ ਨਾ ਉਹ ਵਿਰਖ ਬੋਲਦਾ ਆ। ਸੋ ਪਾਤਰ ਸਾਹਿਬ ਸਾਡੇ ਉਹ ਵੱਡੇ ਬਿਰਖ ਸਨ, ਉਹ ਵੱਡੇ ਬੋਹੜ ਸਨ ਜਿਨ੍ਹਾਂ ਨੇ ਪੰਜਾਬ ਦੀਆਂ ਖਾਮੋਸ਼ੀਆਂ ਨੂੰ ਜ਼ੁਬਾਨ ਦਿੱਤੀ, ਪੰਜਾਬ ਦੇ ਗਮ ਨੂੰ ਜ਼ੁਬਾਨ ਦਿੱਤੀ ਔਰ ਪੰਜਾਬ ਦੀ ਉਸ ਰਹਿਤਲ ਨੂੰ, ਪੰਜਾਬ ਦੀ ਉਸ ਪਰੰਪਰਾ ਨੂੰ ਸਰਜੀਤ ਕਰਦਾ। ਉਹ ਉਹਦਾ ਨਾਂ ਹੀ ਆਪਣੇ ਆਪ ਸੁਰਜੀਤ, ਉਹਨੂੰ ਉਹਨੂੰ ਬਹੁਤ ਕੁਝ ਸਰਜੀਤ ਕਰਕੇ ਗਿਆ।
Surjit Patar ਰੁਖਸਤ ਹੋਏ ਨੇ, ਉਹਨਾਂ ਦੇ ਤੁਰ ਜਾਣ ਤੇ ਉਹਨਾਂ ਦੇ ਸੰਗੀ ਸਾਥੀਆਂ ਨਾਲ ਅਸੀਂ ਗੱਲਬਾਤ ਕੀਤੀ। ਕੈਮਰਾ ਪਰਸਨ ਪ੍ਰਵੀਨ ਦੇ ਨਾਲ ਕ੍ਰਿਸ਼ਨ ਸਿੰਘ, ਰਾਜਧਾਨੀ ਚੰਡੀਗੜ੍ਹ।